ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਲੈ ਕੇ ਆਏ ਹਾਂ। ਛੇ ਛੇ ਧਾਗਿਆਂ ਦਾ ਇਹ ਡਿਜ਼ਾਈਨ ਹੈ ਤੇ ਆਪਾਂ ਸਟਾਰਟ ਕਰਦੇ ਹਾਂ ਵੀ ਕਿਵੇਂ ਬਣੂਗਾ। ਪਹਿਲੀ ਸਿਲਾਈ ਆਪਾਂ ਇਸ ਤਰ੍ਹਾਂ ਸਿੱਧੀ ਸਾਈਡ ਤੋਂ ਸਿੱਧੀ ਸਿੱਧੀ ਹੀ ਬੁਣਾਂਗੇ। ਚਾਰ ਸਿਲਾਈਆਂ ਰਿਪੀਟ ਡਿਜ਼ਾਈਨ ਹੁੰਦਾ ਇਹ। ਜਿਹੜਾ ਆਪਣਾ ਡਿਜ਼ਾਈਨ ਆ ਉਹ ਸਿਰਫ ਇੱਕ ਸਿਲਾਈ 'ਚ ਹੀ ਬਣੂ। ਇੱਕ ਸਿਲਾਈ ਆਪਾਂ ਇਹ ਗੈਪ ਵਾਸਤੇ ਦਿੱਤੀ ਆ। ਇਸ ਤਰ੍ਹਾਂ ਇਹ ਆਪਣਾ ਚਾਰ ਸਿਲਾਈਆਂ ਦੁਬਾਰਾ ਦੁਬਾਰਾ ਰਿਪੀਟ ਹੋਈ ਜਾਂਦੀਆਂ ਨੇ। ਆਲ ਪ੍ਰੋਜੈਕਟ ਡਿਜ਼ਾਈਨ ਆ, ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਆ। ਸਿੱਧੀ ਸਾਈਡ ਤੋਂ ਨੂੰ ਆਪਾਂ ਇਸ ਤਰ੍ਹਾਂ ਸਿੱਧਾ ਸਿੱਧਾ ਬੁਣਾਂਗੇ। ਸਿੱਧੀ ਸਾਈਡ ਤੋਂ ਹੀ ਇਹ ਆਪਣਾ ਡਿਜ਼ਾਈਨ ਸ਼ੁਰੂ ਹੁੰਦਾ। ਬੈਕ ਸਾਈਡ ਬੈਕ ਸਾਈਡ ਤੋਂ ਨੂੰ ਆਪਾਂ ਸਾਰੇ ਨੂੰ ਉਲਟਾ ਉਲਟਾ ਬਣਾਵਾਂਗੇ। ਬੈਕ ਸਾਈਡ ਤੋਂ ਇਸ ਤਰ੍ਹਾਂ ਸਾਰਾ ਉਲਟਾ ਉਲਟਾ ਬਣ ਕੇ ਕੰਪਲੀਟ ਕਰਾਂਗੇ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਇਸ ਤਰ੍ਹਾਂ ਦੇ ਸੌਖੇ ਸੌਖੇ ਤੇ ਸੋਹਣੇ ਸੋਹਣੇ ਡਿਜ਼ਾਈਨ ਵੇਖਣ ਲਈ। ਬਿਲਕੁਲ ਈਜੀ ਡਿਜ਼ਾਈਨ ਆ, ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹਾਂ ਆਪਾਂ। ਛੇ ਛੇ ਦੇ ਹਿਸਾਬ ਨਾਲ ਧਾਗੇ ਰੱਖਣੇ ਆਪਾਂ, ਇਹਦਾ ਕੋਈ ਐਕਸਟਰਾ ਧਾਗਾ ਨਹੀਂ ਰੱਖਣਾ। ਹੁਣ ਆਪਣਾ ਇਹ ਡਿਜ਼ਾਈਨ ਬਣੂ ਕਿਵੇਂ ਬਣੂਗਾ? ਪਹਿਲਾਂ ਆਪਾਂ ਧਾਗਾ ਉਤਾਰ ਲਾਂਗੇ, ਤਿੰਨ ਧਾਗੇ ਆਪਾਂ ਸਿੱਧੇ ਬੁਣਾਂਗੇ, ਤਿੰਨ ਧਾਗੇ ਆਪਾਂ ਸਿੱਧੇ ਬੁਣਾਂਗੇ। ਹੁਣ ਆਪਾਂ ਇੱਕ ਧਾਗੇ ਤੋਂ ਤਿੰਨ ਧਾਗੇ ਬਣਾਵਾਂਗੇ। ਇੱਕ ਇਸ ਤਰ੍ਹਾਂ ਜਾਲੀ ਪਾਈ, ਤਿੰਨ, ਇਸ ਤਰ੍ਹਾਂ ਆਪਾਂ ਤਿੰਨ ਧਾਗਿਆਂ ਤੋਂ ਤਿੰਨ ਤਿੰਨ ਧਾਗੇ ਬਣਾਵਾਂਗੇ। ਫਿਰ ਦੁਬਾਰਾ ਜਾਲੀ ਪਾਈ, ਫਿਰ ਉਸ ਤਰ੍ਹਾਂ, ਫਿਰ ਧਾਗਾ ਘੁਮਾਇਆ। ਤਿੰਨ ਧਾਗਿਆਂ ਦੇ ਆਪਾਂ ਤਿੰਨ ਤਿੰਨ ਧਾਗੇ ਬਣਾਤੇ। ਤਿੰਨ ਆਪਾਂ ਇਹ ਸਿੱਧੇ ਬੁਣੇ ਸੀ, ਇੱਥੇ ਤਿੰਨ ਬਣਾਤੇ, ਫਿਰ ਤਿੰਨ, ਫਿਰ ਤਿੰਨ। ਇਹੀ ਛੇ ਧਾਗੇ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰੀ ਜਾਣੇ ਆ। ਤਿੰਨ ਸਿੱਧੇ, ਫਿਰ ਇਹ ਤਿੰਨ ਧਾਗਿਆਂ ਤੋਂ ਤਿੰਨ ਧਾਗੇ ਬਣਾਵਾਂਗੇ। ਇੱਕ ਇਹ ਤੋਂ ਤਿੰਨ, ਕੱਲੇ ਕੱਲੇ ਤੋਂ ਤਿੰਨ ਤਿੰਨ ਧਾਗੇ ਬਣਾਉਣੇ ਆਪਾਂ ਨੇ। ਫਿਰ ਤਿੰਨ, ਫਿਰ ਤਿੰਨ ਸਿੱਧੇ, ਇੱਕ, ਦੋ, ਤਿੰਨ, ਫਿਰ ਉਸੇ ਤਰ੍ਹਾਂ ਇੱਕ ਬਲੇਵੀਂ ਪਾ ਕੇ ਇੱਕ ਤੋਂ ਤਿੰਨ ਬਣ ਗਏ, ਫਿਰ ਇੱਕ ਤੋਂ ਤਿੰਨ ਕਰਾਂਗੇ, ਫਿਰ ਦੁਬਾਰਾ ਉਸੇ ਤਰ੍ਹਾਂ ਲਾਸਟ ਵਾਲੇ ਤਿੰਨ ਆਪਾਂ ਇਸ ਤਰ੍ਹਾਂ ਬਣਾ ਲਾਂਗੇ।
ਹੁਣ ਆਪਾਂ ਆ ਗਏ ਬੈਕ ਸਾਈਡ। ਬੈਕ ਸਾਈਡ ਆਪਾਂ ਨੇ ਕੀ ਕਰਨਾ, ਜਿਹੜੇ ਆਪਾਂ ਉੱਧਰ ਤਿੰਨ ਸਿੱਧੇ ਬਣੇ ਸੀ ਉਹ ਇਹ ਇੱਧਰ ਉਲਟੇ ਬੁਣਨੇ ਆ। ਜਿਹੜੇ ਆਪਾਂ ਤਿੰਨ ਤੋਂ ਇੱਕ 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 ਧਾਗੇ ਦੇ ਤਿੰਨ ਤਿੰਨ ਧਾਗੇ ਬਣਾਏ ਸੀ, ਹੁਣ ਆਪਾਂ ਧਾਗਾ ਸਿੱਧੀ ਸਾਈਡ ਕਰ ਲਾਂਗੇ ਬੁਣਨ ਵਾਲਾ। ਹੁਣ ਆਪਾਂ ਕੀ ਕਰਨਾ ਹੈ, ਤਿੰਨ ਤਿੰਨ ਧਾਗਿਆਂ ਦਾ ਇੱਕ ਇੱਕ ਦੁਬਾਰਾ ਕਰਨਾ। ਤਿੰਨ ਧਾਗਿਆਂ ਤੋਂ ਪਹਿਲਾਂ ਆਪਾਂ ਇੱਕ ਧਾਗੇ ਤੋਂ ਤਿੰਨ ਬਣਾਏ ਸੀ, ਹੁਣ ਤਿੰਨ ਤੋਂ ਫੇਰ ਦੁਬਾਰਾ ਇੱਕ ਬਣਾਵਾਂਗੇ, ਫੇਰ ਤਿੰਨ ਤੋਂ ਇੱਕ, ਇਹੀ ਆਪਣੇ ਉਹੀ ਤਿੰਨ ਦੇ ਤਿੰਨ ਧਾਗੇ ਕੰਪਲੀਟ ਹੋ ਗਏ। ਫੇਰ ਧਾਗਾ ਆਪਣੀ ਸਾਈਡ, ਤਿੰਨ ਸਿੱਧੇ ਸੌਰੀ ਉਲਟੇ, ਧਾਗਾ ਸਿੱਧੀ ਸਾਈਡ, ਤਿੰਨ ਤੋਂ ਇੱਕ, ਫੇਰ ਦੁਬਾਰਾ ਤਿੰਨ ਤੋਂ ਇੱਕ, ਫੇਰ ਫੇਰ ਤਿੰਨ ਤੋਂ ਇੱਕ ਬਣਾਵਾਂਗੇ, ਫੇਰ ਧਾਗਾ ਆਪਣੀ ਸਾਈਡ, ਤਿੰਨ ਉਲਟੇ, ਫੇਰ ਧਾਗਾ ਸਿੱਧੀ ਸਾਈਡ, ਤਿੰਨ ਤੋਂ ਤਿੰਨ ਬਣਾਵਾਂਗੇ। ਇੱਕ, ਫੇਰ ਫਿਰ ਤਿੰਨ ਸਿੱਧੇ। ਇਹੀ ਚਾਰ ਸਲਾਈਆਂ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰਨੀਆਂ ਨੇ। ਇਸ ਤਰ੍ਹਾਂ ਇਹ ਆਪਣਾ ਡਿਜ਼ਾਈਨ ਆਊਗਾ, ਮੋਟਾ ਮੋਟਾ ਡਿਜ਼ਾਈਨ ਬਣ ਕੇ ਆਊਗਾ, ਬਹੁਤ ਹੀ ਪਿਆਰਾ ਲੱਗਦਾ ਤੇ ਬਿਲਕੁਲ ਸਿੰਪਲ ਤੇ ਈਜੀ ਡਿਜ਼ਾਈਨ ਆ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।